ਮੋਹਾਲੀ ਦੇ ਓਲੰਪੀਅਨ ਬਲਬੀਰ ਸਿੰਘ ਸੀਨੀਅਰ ਕੌਮਾਂਤਰੀ ਹਾਕੀ ਸਟੇਡੀਅਮ ਵਿਖੇ ਕਰਵਾਏ ਜਾ ਰਹੇ ਪੰਜਾਬ ਹਾਕੀ ਲੀਗ ਵਿੱਚ ਜਲੰਧਰ ਦੀ ਸੁਰਜੀਤ ਹਾਕੀ ਅਕੈਡਮੀ ਨੇ ਪੀ ਆਈ ਸੀ ਮੋਹਾਲੀ ਨੂੰ ਇੱਕ ਮੈਚ ਵਿੱਚ ਦੋ ਸਿਫਰ ਨਾਲ ਹਰਾ ਕੇ ਛੇਵੀਂ ਜਿੱਤ ਹਾਸਲ ਕਰ ਲਈ ਏ। ਲੀਗ ਗੇੜ ਵਿੱਚ ਉਸ ਦੇ ਖਾਤੇ ਵਿੱਚ ਸਤਾਰਾਂ ਅੰਕ ਹੋ ਗਏ ਨੇ ਅਤੇ ਉਹ ਇਸ ਮੁਕਾਬਲੇ ਵਿੱਚ ਦੂਜੇ ਨੰਬਰ ਤੇ ਚੱਲ ਰਹੀ ਏ। ਇਸ ਮੈਚ ਵਿੱਚ ਸੁਰਜੀਤ ਹਾਕੀ ਅਕੈਡਮੀ ਦੇ ਸਹਿਜਪ੍ਰੀਤ ਸਿੰਘ ਨੂੰ ਮੈਚ ਦਾ ਸਭ ਤੋਂ ਵਧੀਆ ਖਿਡਾਰੀ ਐਲਾਨਿਆ ਗਿਆ। ਇਸ ਮੁਕਾਬਲੇ ਦੌਰਾਨ ਸੁਰਜੀਤ ਅਕੈਡਮੀ ਵੱਲੋਂ ਪਹਿਲਾ ਗੋਲ ਗਿਆਰ੍ਹਵੇਂ ਮਿੰਟ ਵਿੱਚ ਕੁਸ਼ਲ ਸ਼ਰਮਾ ਨੇ ਕੀਤਾ, ਜਦਕਿ ਦੂਜਾ ਗੋਲ ਅਠਤਾਲੀਵੇਂ ਮਿੰਟ ਵਿੱਚ ਅਜੇਪਾਲ ਸਿੰਘ ਨੇ ਕੀਤਾ। ਇਸੇ ਲੀਗ ਤਹਿਤ ਜਲੰਧਰ ਵਿੱਚ ਕਰਵਾਏ ਗਏ ਮੈਚਾਂ ਦੌਰਾਨ ਰਾਊਂਡ ਗਲਾਸ ਹਾਕੀ ਅਕੈਡਮੀ ਨੇ ਸੁਰਜੀਤ ਹਾਕੀ ਅਕੈਡਮੀ ਜਲੰਧਰ ਨੂੰ ਜੋ ਮਾਰੇ ਸੋ ਮੀਰ ਯਾਨੀ ਪੈਨਲਟੀ ਸ਼ੂਟ ਰਾਹੀਂ ਚਾਰ ਤਿੰਨ ਨਾਲ ਹਰਾ ਕੇ ਆਪਣੀ ਜੇਤੂ ਮੁਹਿੰਮ ਜਾਰੀ ਰੱਖੀ ਏ। ਰਾਊਂਡ ਗਲਾਸ ਦੇ ਗੋਲਕੀਪਰ ਜੀਵਨ ਸਿੰਘ ਨੂੰ ਮੈਚ ਦਾ ਸਭ ਤੋਂ ਵਧੀਆ ਖਿਡਾਰੀ ਐਲਾਨਿਆ ਗਿਆ। ਮਿੱਥੇ ਸਮੇਂ ਤੱਕ ਦੋਵੇਂ ਟੀਮਾਂ ਦੋ ਦੋ ਦੀ ਬਰਾਬਰੀ ਤੇ ਸਨ। ਸ਼ੂਟਆਊਟ ਗੇੜ ਵਿੱਚ ਰਾਊਂਡ ਗਲਾਸ ਨੇ ਦੋ ਅਤੇ ਸੁਰਜੀਤ ਅਕੈਡਮੀ ਨੇ ਇੱਕ ਗੋਲ ਕੀਤਾ।